ਕਪੀਟ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਦੇ ਲਈ ਅੰਤਰਜਾਤੀ ਵਿਆਹ ਮਹਿੰਗਾ ਸਾਬਤ ਹੋਇਆ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਮੁੰਡੇ ਦੇ ਘਰ ਨੂੰ ਅੱਗ ਲਗਾ ਦਿੱਤੀ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕੁੜੀ ਦੇ ਦਾਦਾ ਜੀ ਸਣੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਪਠਾਨਕੋਟ ਜ਼ਿਲ੍ਹੇ ਦੇ ਸਦਰ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਅਧੀਨ ਆਉਂਦੇ ਸ਼ਾਮਲੀ ਪਿੰਡ ਦੇ ਵਿੱਚ ਕਿਸੇ ਨੇ ਇੱਕ ਘਰ ਨੂੰ ਅੱਗ ਲਗਾ ਦਿੱਤੀ ਹੈ ਜਾਣਕਾਰੀ ਮਿਲਨ ਤੋਂ ਪੁਲਿਸ ਤੁਰੰਤ ਜਵਾਬ ਵੀ ਕਾਰਵਾਈ ਕਰਦਿਆਂ ਹੋਇਆ ਪਿੰਡ ਪਹੁੰਚੀ ਹੈ ਤੇ ਪੰਜਾਬ ਪੁਲਿਸ ਨੇ ਮਨੁੱਖਤਾਵਾਦੀ ਪੱਖ ਬਖਾਇਆ ਜਿਸ ਦੇ ਵਿੱਚ ਪੁਲਿਸ ਟੀਮ ਨੇ ਅੱਗ ਬੁਝਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ ਪੁਲਿਸ ਕਰਮਚਾਰੀਆਂ ਨੇ ਅੱਗ ਬੁਝਾਉਣ ਦੇ ਲਈ ਪਾਣੀ ਦੀਆਂ ਪਾਈਪਾਂ ਤੇ ਬਾਲਟੀਆਂ ਦੀ ਵਰਤੋਂ ਕੀਤੀ ਇਸ ਬਾਰੇ ਪੁਲਿਸ ਸੁਪਰਡੈਂਟ ਜੁਨਾ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਟੀਮ ਪ੍ਰਭਾਵਸ਼ਾਲੀ ਦਿਨਾ ਕਾਰਵਾਈ ਨਾ ਕਰਦੀ ਤਾਂ ਪੂਰਾ ਪਿੰਡ ਅੱਗ ਦੀ ਜਪੇਟ ਜਾ ਸਕਦਾ ਸੀ ਅਗਲਗੱਦੇ ਕਾਰਨ ਦੀ ਜਾਂਚ ਦਾ ਪਤਾ ਲੱਗਾ ਕਿ ਅੰਤਰਜਾਤੀ ਵਿਆਹ ਤੋਂ ਗੁੱਸੇ ਦੇ ਵਿੱਚ ਆਏ ਕੁੜੀ ਦੇ ਪਰਿਵਾਰ ਨੇ ਮੁੰਡੇ ਦੇ ਘਰ ਨੂੰ ਅੱਗ ਲਗਾ ਦਿੱਤੀ ਦੋ ਕੁੜੀ ਦੇ ਪਰਿਵਾਰ ਨੂੰ ਇਸ ਬਾਬਤ ਪਤਾ ਲੱਗਿਆ ਤਾਂ ਉਹ ਗੁੱਸੇ ਚ ਆ ਗਏ ਨੇ ਕਿ ਮੁੰਡੇ ਨੇ ਘਰ ਨੂੰ ਅੱਗ ਲਗਾਈ ਗਈ ਹੈ ਤੇ ਤੇ ਮੁੰਡੇ ਦੇ ਘਰ ਨੂੰ ਅੱਗ ਲਗਾਈ ਗਈ ਹੈ ਇਸ ਘਟਨਾ ਦਾ ਮੁੱਖ ਦੋਸ਼ੀ ਜੋ ਕਿ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲੜਕੀ ਦਾ ਦਾਦਾ ਮੁਲਖ ਰਾਜ ਹੈ ਜਿਸ ਨੇ ਤੇਲ ਛਿੜਕਿਆ ਤੇ ਘਰ ਨੂੰ ਮਾਚਸ ਦੇ ਦੀਲੀ ਲਗਾ ਦਿੱਤੀ ਹੈ ਪੀੜਤਾ ਦੇ ਬਿਆਨਾਂ ਤੇ ਪੁਲਿਸ ਨੇ ਤੁਰੰਤ ਐਫ ਆਰ ਦਰਜ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਤੇ ਸਖਤ ਕਾਰਵਾਈ ਵੀ ਹੋਵੇਗੀ ਆਪਰਾ ਵੀ ਟੋਕਿਆ ਹੋਇਆ ਹੈ ਜੀ ਭਾਈ ਜੀ ਦੇ ਪਿੰਡ ਸ਼ਾਮਲਾ ਦੇ ਸੇਕਲ ਸਾਨੂੰ ਚੌਕੀ ਕਰੋਟੇ ਇਨਫੋਰਮੇਸ਼ਨ ਆਈਸੀ ਕਰੀਬ 5:30 ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਇੱਥੇ ਅੱਗ ਲੱਗੀ ਹੋਈ ਸੀ ਤੇ ਪੁਲਿਸ ਨੇ ਪਿੰਡ ਦੇ ਸਰਪੰਚ ਉਹਨਾਂ ਦੇ ਨਾਲ ਲੈ ਕੇ ਤੇ ਆਪਣੇ ਪੁਲਿਸ ਫੋਰਸ ਦੀ ਮਦਦ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ ਇਹ ਬੜਾ ਮਿਸਲਾਕਾ ਜੋ ਕੰਮ ਸੀਗਾ ਕਿ ਪੁਲਿਸ ਨੇ ਆਪ ਅੱਗੇ ਹੋ ਕੇ ਪਾਣੀ ਢੋ ਟੋ ਕੇ ਅੱਗ ਨੂੰ ਬਜਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾ ਕੀਤਾ ਗਿਆ ਕਿਉਂਕਿ ਅੱਗ ਕਹੋ ਜੀ ਚੀਜ਼ ਆ ਅੱਗ ਬਾਉਂਡਰੀ ਨਹੀਂ ਦੇਖਦੀ ਹੋ ਸਕਦਾ ਇੱਕ ਘਰ ਤੋਂ ਦੂਜੇ ਘਰ ਤੱਕ ਚਲ ਜਾਂਦੀ ਦੂਜੇ ਘਰ ਤੋਂ ਤੀਜੇ ਘਰ ਤੱਕ ਚਲ ਜਾਂਦੀ ਤੇ ਫਿਰ ਅੱਗ ਫੈਲ ਸਕਦੀ ਸੀ ਤੇ ਇਹ ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬਹੁਤ ਮੌਕੇ ਨੂੰ ਦੇਖਦੇ ਹੋਇਆ ਬਹੁਤ ਸਮਝਦਾਰੀ ਵਾਲਾ ਕੰਮ ਕੀਤਾ ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਇਹ ਇੱਕ ਓਨਰ ਕ੍ਰਾਈਮ ਸੀਗਾ ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਤੇ ਹੋਇਆ ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ ਲਵ ਮੈਰਚ ਕਰਵਾ ਲਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ ਤੇ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ ਤੇ ਜਦੋਂ ਇਹਨਾਂ ਨੂੰ ਕੱਲ ਪਤਾ ਲੱਗਿਆ ਵੀ ਇਹਨਾਂ ਨੇ ਸ਼ਰਮਿਤਰਾ ਲਈ ਹੈ ਤੇ ਆਉਟ ਉਸ ਮਲਕੀ ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਠਹਿਰੇ ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਲੜਕੀ ਦਾ ਦਾਦਾ ਮੁਲਖ ਰਾਜ ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਆਗ ਲਵਾ ਦਿੱਤੀ ਹੈ ਉਹਨੇ ਇਸ ਕੰਬਸਤੀ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮਚਸ ਲੈ ਕੇ ਗਿਆ ਤੇ ਇਮੀਡੀਏਟਲੀ ਪੁਲਸ ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਐਫਆਈਆਰ ਨੰਬਰ 131 ਜਿਹੜੀ ਆ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ ਪਲੱਸ ਐਸਸੀਐਸਟੀ ਐਕਟ ਦੇ ਵਿੱਚ ਪਰਚਾ ਦਰਜ ਕੀਤਾ ਔਰ ਦੋਸ਼ੀ ਜਿਹੜੇ ਨੇ ਜਿਹੜੇ ਮੁਦਈ ਨੇ ਇਹ ਦੋਸ਼ੀ ਬਾਈ ਨੇਮ ਲਿਖ ਹੋਏ ਸੀਗੇ ਉਹਨਾਂ ਤਿੰਨਾਂ ਹੀ ਦੋਸ਼ੀਆਂ ਨੂੰ ਅਸੀਂ ਕੱਲ ਰਾਤ ਹੀ ਅਰੈਸਟ ਕਰ ਲਿਆ ਔਰ ਸਾਡੀ ਪੂਰੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਦੋਸ਼ੀ ਜਿਹੜਾ ਕਾਨੂੰਨ ਦੀ ਪਕੜ ਤੋਂ ਬਾਹਰ ਨਾ ਜਾਏ ਔਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲੈ ਤੇ ਕੁੱਲ ਮਿਲਾ ਕੇ ਅਸੀਂ ਜੋ ਕਾਰਵਾਈ ਬਣਦੀ ਹੈ ਦੋਸ਼ੀ ਧਿਰ ਦੇ ਉੱਤੇ ਜੋ ਵਿਕਟਮ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹਾਂ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਨੇ ਮੈਨੂੰ ਸਵੇਰੇ ਹੀ ਮੌਕੇ ਤੇ ਭੇਜ ਦਿੱਤਾ ਸੀ ਕਰ ਰਾਤ ਤੋਂ ਹੀ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਮੈਂ ਨਿੱਜੀ ਤੌਰ ਤੇ ਪਿੰਡ ਦੇ ਵਿੱਚ ਵਿజిਟ ਵੀ ਕੀਤਾ ਮੌਕਾ ਵੀ ਦੇਖਿਆ ਔਰ ਲੋਕਾਂ ਨੂੰ ਵੀ ਮਿਲਿਆ ਲੋਕੀ ਬੜੇ ਕੋਆਪਰੇਟਿਵ ਨੇ ਪਿੰਡ ਦੇ ਲੋਕ ਬੜੇ ਅੱਛੇ ਨੇ ਔਰ ਉਹ ਇਹੀ ਕਹਿ ਰਹੇ ਨੇ ਵੀ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲੇ ਜਿਹੜਾ ਦੋਸ਼ੀ ਨਹੀਂ ਆ ਉਹ ਬੇਕਸੂਰ ਆ ਉਹਨੂੰ ਨਾ ਰਲਿਆ ਜਾਏ ਤੇ ਅਸੀਂ ਵੀ ਇਹੀ ਚਾਹਦੇ ਆ ਕਾਨੂੰਨ ਦੇ ਰਖਵਾਲੇ ਹੋਣ ਦੇ ਨਾਤੇ ਵੀ ਜਿਹੜਾ ਦੋਸ਼ੀ ਆ ਉਹ ਆਪਣੇ ਕੀਤੇ ਦੀ ਕਾਨੂੰਨ ਮੁਤਾਬਕ ਸਜ਼ਾ ਲੇ ਤੇ ਆਮ ਬੰਦਾ ਜਿਹੜਾ ਉਹਦੇ ਚ ਲਪੇਟ ਨਾ ਆਵੇ ਧੰਨਵਾਦ